ਖੰਨਾ 'ਚ ਡਾਕਟਰ ਅਮਰ ਸਿੰਘ ਦੇ ਹੱਕ 'ਚ ਭਰਵਾਂ ਇਕੱਠ ਹੋਇਆ। ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੀ ਇਤਿਹਾਸਕ ਜਿੱਤ ਦੀ ਨੀਂਹ ਰੱਖੀ ਗਈ। ਦਫ਼ਤਰ ਦੇ ਉਦਘਾਟਨ ਮੌਕੇ ਹੋਏ ਇਕੱਠ ਨੇ ਮੁੜ ਤੋਂ ਡਾਕਟਰ ਅਮਰ ਸਿੰਘ ਦੇ ਹੱਕ 'ਚ ਫਤਵਾ ਸੁਣਾਇਆ। ਡਾਕਟਰ ਅਮਰ ਸਿੰਘ ਨੇ ਕਿਹਾ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ। ਉੱਥੇ ਹੀ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਕਿਹਾ ਕਿ ਫਤਿਹਗੜ੍ਹ ਸਾਹਿਬ ਤੋਂ ਆਪ ਉਮੀਦਵਾਰ ਗੁਰਪ੍ਰੀਤ ਸਿੰਘ ਜੇਪੀ ਹਾਲੇ ਵੀ ਭਾਜਪਾ ਦੇ ਸੰਪਰਕ 'ਚ ਹਨ।
ਅੱਜ ਖੰਨੇ ਤੋਂ ਬਜਾਇਆ ਗਿਆ, ਚੋਣ ਦਫ਼ਤਰ ਖੋਲ੍ਹਿਆ ਗਿਆ, ਕੀ ਕਹੋਗੇ?
ਨਹੀਂ, ਕਹਿਣਾ ਕੀ ਹੈ ਭਾਈ, ਅਸੀਂ ਅੱਜ ਸਾਰੇ ਹਲਕਿਆਂ ਦੇ ਲੀਡਰ ਆਏ, ਮੇਰੇ ਹਲਕਾ ਇੰਚਾਰਜ ਆਏ, ਦੂਸਰੇ ਵੀ ਸਾਰੀ ਸੀਨੀਅਰ ਲੀਡਰਸ਼ਿਪ, ਕਰੀਬ ਕਰੀਬ ਸ਼ਾਇਦ ਹੀ ਕੋਈ ਆਦਮੀ ਨਾ ਆਇਆ ਹੋਇਆ, ਸਭ ਲੋਕ ਆਏ। ਔਰ ਅੱਜ ਦਫ਼ਤਰ ਖੋਲ੍ਹਣਾ ਸੀ ਸਾਡਾ ਮੁੱਖ ਦਫ਼ਤਰ ਖੰਨੇ 'ਚ, ਔਰ ਅੱਜ ਅਸੀਂ ਸਾਰੇ ਲੀਡਰਾਂ ਨੇ ਇੱਕ ਸੁਨੇਹਾ ਦੇਣਾ ਸੀ ਕਿ ਭਾਜਪਾ ਨਾਲ ਔਰ ਜਿਹੜੀ ਇਹ ਝਾੜੂ ਪਾਰਟੀ ਉਹਦੇ ਨਾਲ ਆਪਣੀ ਲੜਾਈ ਆ ਔਰ ਆਪਾਂ ਦੋਵਾਂ ਪਾਰਟੀਆਂ ਨੂੰ ਹਰਾਵਾਂਗੇ ਔਰ ਮੈਨੂੰ ਸਭ ਲੋਕ ਜਿਤਾ ਕੇ ਦੁਬਾਰਾ ਪਾਰਲੀਮੈਂਟ। ਦਫ਼ਤਰ ਮੁੱਖ ਜਿਹੜਾ ਦਫ਼ਤਰ ਸੀ ਉਹ ਫਤਿਹਗੜ੍ਹ ਸਾਹਿਬ 'ਚ ਸੀ, ਉਹ 5 ਸਾਲ ਹੀ ਰਿਹਾ ਔਰ ਮੈਂ ਉੱਥੇ ਮਹੀਨੇ 'ਚ ਇੱਕ ਜਾਂ ਦੋ ਵਾਰੀ ਜਾ ਕੇ ਬੈਠਦਾ ਸੀ ਜਦੋਂ ਵੀ ਦਿੱਲੀੋਂ ਆਉਂਦਾ ਸੀ, ਔਰ ਉੱਥੇ ਜਿਹੜਾ ਵੀ ਬੰਦਾ ਆ ਜਾਂਦਾ ਸੀ ਉਹਨੂੰ ਮੈਂ ਮਿਲਦਾ ਸੀ।
ਇਹ ਰੌਲਾ ਪਾਉਣ ਸੀ ਵੀ ਰਾਹੁਲ ਗਾਂਧੀ ਇਲੈਕਸ਼ਨ ਨਹੀਂ ਲੜਨਗੇ, ਪਰ ਰਾਹੁਲ ਗਾਂਧੀ ਅੱਜ ਨੋਮੀਨੇਸ਼ਨ ਕਰਨ ਜਾ ਰਹੇ ਆ, ਕਿੰਨਾ ਕੁ ਬੂਸਟ ਮਿਲੂਗਾ ਜੀ?
ਦੇਖੋ, ਕਾਂਗਰਸ ਪਾਰਟੀ ਨੂੰ ਜਦੋਂ ਵੀ ਸਾਡੇ ਮੁਖੀਆ ਜਾਂ ਪਾਰਟੀ ਦੇ ਸੀਨੀਅਰ ਲੀਡਰ ਕਿਤੋਂ ਵੀ ਇਲੈਕਸ਼ਨ ਲੜਦੇ ਆ ਤੇ ਜਿਹੜਾ ਵਰਕਰ ਆ ਉਹ ਜੋਸ਼ੀਲਾ ਹੋ ਜਾਂਦਾ। ਉਹ ਇਲੈਕਸ਼ਨ ਨਾ ਲੜਦੇ ਯੂਪੀ ਤੋਂ ਤੇ ਸਾਡਾ ਯੂਪੀ ਦਾ ਲੀਡਰ, ਯੂਪੀ ਦੇ ਵਰਕਰ ਨੂੰ ਬੜੀ ਉਦਾਸੀ ਹੋਣੀ ਸੀ। ਉਹ ਆਪ ਮੇਨ ਸੀਟ ਤੋਂ ਲੜ ਰਹੇ ਆ, ਉਹਦੇ ਨਾਲ ਸਾਡਾ ਯੂਪੀ ਦੀ ਪਰਫਾਰਮੈਂਸ ਵਧੂਗੀ, ਸਾਰੇ ਹਿੰਦੁਸਤਾਨ 'ਚ ਅੱਛੀ ਸਾਡੀ ਪਰਫਾਰਮੈਂਸ।
ਇੰਡੀਆ ਗੱਠਜੋੜ ਦੀ ਕਿਸ ਤਰ੍ਹਾਂ ਪਰਫਾਰਮੈਂਸ ਦੇਖਦੇ ਹੋ?
ਇੰਡੀਆ ਗੱਠਜੋੜ ਦੀ ਭਾਈ ਸਰਕਾਰ ਬਣ ਰਹੀ ਆ। ਜਿਹੜੇ ਹੁਣ ਗੋਦੀ ਮੀਡੀਆ ਇਹ ਪਹਿਲਾਂ ਕਹਿੰਦਾ ਸੀ 400 ਪਾਰ, ਹੁਣ ਇਹ ਕਹੀ ਜਾ ਰਿਹਾ ਕਿ ਨਹੀਂ, ਕਿਸੇ ਕੀ ਵੇਵ ਨਹੀਂ ਆ। ਅਰੇ ਭਾਈ, ਮੈਂ ਉਹਨਾਂ ਨੂੰ ਬਾਰ-ਬਾਰ ਕਹਿਣਾ ਕਿ ਭਰਾਵੋ, ਵੇਵ ਤਾਂ ਤੁਸੀਂ ਮੋਦੀ ਦੀ ਔਰ ਭਾਜਪਾ ਦੀ ਕਹਿ ਰਹੀ ਸੀ, ਸਾਡੀ ਤਾਂ ਵੇਵ ਕਦੇ ਤੁਸੀਂ ਕਹੀ ਨਹੀਂ। ਤੇ ਜੇ ਕਿ ਵੇਵ ਅੱਜ ਚੱਲ ਨਹੀਂ ਰਹੀ ਤਾਂ ਤੁਹਾਡੇ 'ਚ ਇੰਨਾ ਹੌਸਲਾ ਕਿਉਂ ਨਹੀਂ, ਤੁਸੀਂ ਇਹ ਗੱਲ ਕਿਉਂ ਨਹੀਂ ਕਹਿੰਦੇ ਹੈਗੇ ਕਿ ਮੋਦੀ ਦੀ ਵੇਵ ਨਹੀਂ ਚੱਲ ਰਹੀ, ਸਾਡੀ ਤਾਂ ਕਦੇ ਤੁਸੀਂ ਬਣਾਈ ਨਹੀਂ। ਔਰ ਕਾਂਗਰਸ ਦੀ ਸਰਕਾਰ ਬਣੂਗੀ, ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ, ਮੋਦੀ ਚਾਰੇ ਪਾਸੇ ਹਾਰ ਰਿਹਾ।
ਦੇਖੋ, ਅੱਜ ਖੰਨਾ ਵਿਖੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਡਾਕਟਰ ਅਮਰ ਸਿੰਘ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਆਪਣਾ ਦੁਬਾਰਾ ਤੋਂ ਉਮੀਦਵਾਰ ਐਲਾਨਿਆ ਹੈ, ਉਹਨਾਂ ਦਾ ਆਫਿਸ ਦਾ ਉਦਘਾਟਨ ਅੱਜ ਜਿਹੜਾ ਹੈ ਰਸਮੀ ਤੌਰ ਤੇ ਸਾਰੇ ਹੀ ਲੀਡਰ ਸਾਹਿਬਾਨ, ਸਾਰੇ ਹੀ ਮੇਨ ਵਰਕਰ ਸਾਹਿਬਾਨ ਜਿਹੜੇ ਹੈਗੇ ਨੇ, ਉਹਨਾਂ ਨੇ ਆ ਕੇ ਅੱਜ ਕੀਤਾ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਵਧਾਈ ਦਿੰਦਾ ਆ। ਔਰ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਬੀਜੇਪੀ ਨੇ ਕੈਂਡੀਡੇਟ ਨਹੀਂ ਐਲਾਨਿਆ, ਮੇਰੇ ਕੋਲੇ ਪੁਖਤਾ ਜਾਣਕਾਰੀ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਕਾਂਗਰਸ ਛੱਡ ਕੇ ਗਿਆ ਆ, ਉਹ ਬੀਜੇਪੀ ਦੇ ਨਾਲ ਇਨ ਟੱਚ ਹੈ ਅਜੇ ਵੀ। ਬੀਜੇਪੀ ਅਜੇ ਵੀ ਇਸ ਉਮੀਦ ਦੇ ਵਿੱਚ ਹੈਗੀ ਹੈ ਕਿ ਉਹ ਸਾਡੇ ਵੱਲ ਆ ਕੇ ਸਾਡਾ ਕੈਂਡੀਡੇਟ ਬਣ ਸਕਦਾ, ਕਿਉਂਕਿ ਆਮ ਆਦਮੀ ਪਾਰਟੀ 'ਚ ਜਾਣ ਤੋਂ ਪਹਿਲਾਂ ਉਹਦੀ ਦੋਹੇ ਪਾਸੇ ਡੀਲ ਚੱਲ ਰਹੀ ਸੀ। ਕਿਉਂਕਿ ਇੱਕ ਇੱਕ ਉਦਾਹਰਨ ਤਾਂ ਆਪਾਂ ਜਿਹੜੀ ਹੈ ਉਹ ਜਲੰਧਰ ਦੀ ਦੇਖ ਹੀ ਲਈ ਹੈ ਕਿ ਰਿੰਕੂ ਨੂੰ ਲੈ ਕੇ ਗਏ ਸੀਗੇ, ਉਹ 6 ਮਹੀਨੇ ਤੋਂ ਬਾਅਦ ਬੀਜੇਪੀ ਵਾਲੇ ਚਲੇ ਗਏ, ਤਿਤਲੀ ਬਣ ਕੇ ਉੱਧਰ ਚਲਾ ਗਿਆ। ਇਹ ਜਿਹੜੀ ਤਿਤਲੀ ਭਗਵੰਤ ਮਾਨ ਲੈ ਕੇ ਗਿਆ ਆ, ਇਹਦੇ ਕਿਉਂਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਉਹਨਾਂ ਨੂੰ ਉਮੀਦ ਸੀਗੀ ਆਮ ਆਦਮੀ ਪਾਰਟੀ ਨੂੰ ਕਿ ਇਹਦੇ ਆਉਣ ਦੇ ਨਾਲ ਸਾਡੀ ਇਲੈਕਸ਼ਨ ਚੱਲ ਪੂਗੀ, ਉਹ ਬਣੀ ਨਹੀਂ ਗੀ। ਵਰਕਰ ਨਾਲ ਤੁਰਿਆ ਨਹੀਂ ਗਾ ਆਮ ਆਦਮੀ ਪਾਰਟੀ ਦਾ, ਉਹਨੇ ਪਸੰਦ ਨਹੀਂ ਕੀਤਾ।
ਭਵਿੱਖ ਭਾਰਤ ਦਾ, ਹਿੰਦੁਸਤਾਨ ਦਾ, ਇਹ ਆ ਮੋਦੀ ਜੀ ਇੱਧਰ ਨੂੰ ਲਿਜਾਣਾ ਚਾਹੁੰਦੇ ਆ। ਔਰ ਘੱਟ ਗਿਣਤੀਆਂ ਦਾ ਤਾਂ ਕੋਈ ਉਹਨਾਂ ਨੂੰ ਤਾਂ ਦੇਖਣਾ ਹੀ ਨਹੀਂ ਚਾਹੁੰਦੇ। ਔਰ ਕਿਆ ਕਿਆ ਭਾਸ਼ਾ ਦਾ ਉਪਯੋਗ ਕਰਦੇ ਆ। ਤੇ ਇਸ ਉਹ ਸਾਰੇ punjab ਨੇ ਇੱਕ ਫੈਸਲਾ ਲੈ ਲਿਆ ਕਿ ਬੀਜੇਪੀ ਦਾ ਕੈਂਡੀਡੇਟ ਕਿੱਥੇ ਵੀ ਆ ਜਾਏ, ਉਹਨੂੰ ਭਜਾਉਣਾ। ਸਰਦਾਰ ਕੁਲਜੀਤ ਸਿੰਘ ਜੀ ਨਾਗਰਾ ਆ ਗਏ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ। ਨਾਗਰਾ ਜੀ ਸਾਡੇ ਬਹੁਤ ਕਿ punjab ਦਾ ਤਾਂ ਫੈਸਲਾ ਹੋ ਚੁੱਕਿਆ ਭਾਈ, ਕਿ punjab ਦੇ ਲੋਕਾਂ ਦਾ ਫੈਸਲਾ ਹੋ ਚੁੱਕਿਆ, ਮੈਂ ਇਹ ਕਹਿ ਰਿਹਾ ਸੀ। ਔਰ ਇਹ ਇਸ ਤਰ੍ਹਾਂ ਦਾ ਕੈਂਡੀਡੇਟਾਂ ਦੇ ਆਪੋਜੀਸ਼ਨ ਦੇ ਪਰਚੇ ਰੱਦ ਕਰਾਓ ਔਰ ਭਾਜਪਾ ਦੇ ਉਮੀਦਵਾਰ ਨੂੰ ਕਹਿ ਦਿਓ ਕਿ ਐਮਪੀ ਬਣ ਗਿਆ ਔਰ ਐਮਐਲਏ ਬਣ ਗਿਆ। ਮੋਦੀ ਜੀ, ਯਾਦ ਰੱਖਿਓ ਕਿ ਤੁਹਾਡੀ ਹਾਲਤ ਹੁਣ ਖਰਾਬ ਹੈ ਇਸ ਇਲੈਕਸ਼ਨ।
ਰੋਟੀ ਖਾ ਲਓ।
10 ਸਾਲ 'ਚ ਕੰਮ ਨਹੀਂ ਕੀਤਾ। ਹੁਣ ਆਪਾਂ ਆਉਨੇ ਆ ਜਿਹੜੇ punjab 'ਚ ਝਾੜੂ ਵਾਲੇ, ਕਿਉਂ ਜੀ ਇਹਨਾਂ ਲਾਈਏ ਫੋਟੋ ਹੀ ਲਾਉਂਦੇ ਆ, ਕੰਮ ਨਹੀਂ ਕੋਈ ਕਰਦੇ।
ਮੇਰਾ ਖਿਆਲ ਹੈ ਵੱਡਿਆਂ ਵੱਡਿਆਂ ਦੀਆਂ ਲੱਤਾਂ ਉਹਦੇ ਕੰਬਦੀਆਂ ਨੇ। ਔਰ ਆਹ ਡਾਕਟਰ ਅਮਰ ਸਿੰਘ, ਜਿਹਨੂੰ ਤੁਸੀਂ ਆਸ਼ੀਰਵਾਦ ਦਿੱਤਾ ਸੀ, ਸ਼੍ਰੀ ਫਤਿਹਗੜ੍ਹ ਸਾਹਿਬ ਔਰ ਛੋਟੇ ਸਾਹਿਬਜ਼ਾਦਿਆਂ ਤੇ ਹੋਊਗਾ, ਸਾਰੀ ਦੁਨੀਆ 'ਚੋਂ ਗੱਲ ਪਹੁੰਚਾਈ। ਉਹ ਮੈਂ ਕਿਹਾ ਇਸ ਤਰ੍ਹਾਂ ਦੀ ਕੁਰਬਾਨੀ ਤਾਂ ਕਿਤੇ ਨਹੀਂ ਆ। ਮੈਂ ਕਿਹਾ ਤੁਹਾਨੂੰ ਮਜ਼ਦੂਰ ਯਾਦ ਨਹੀਂ ਆਇਆ, ਤੁਹਾਨੂੰ ਦੁਕਾਨਦਾਰ ਯਾਦ ਨਹੀਂ ਆਇਆ, ਤੁਹਾਨੂੰ ਆ ਛੋਟੀ ਯਾਦ ਆਉਂਦੇ ਆ। ਮੈਂ ਕਿਹਾ ਇਹਨਾਂ ਦਾ ਵੀ ਕਰਜ਼ਾ ਮਾਫ ਕਰੋ, ਇਹ ਮੈਂ ਮੰਗ ਕਰਦਾ। ਸੁਣੀ ਸਾਰੀ ਗੱਲ ਤੇ ਚੁੱਪ ਕਰਕੇ ਉੱਠ ਕੇ ਚਲੇ ਗਏ। ਕਿਉਂਕਿ ਖਾਸ ਕਰ ਨਰੇਗਾ ਵਾਲਿਆਂ ਨੂੰ ਘੱਟੋ ਘੱਟ ਉਹਨਾਂ ਦੀ 400 ਰੁਪਈਆ ਦਿਹਾੜੀ ਮਜ਼ਦੂਰੀ ਕਰਾਂਗੇ, ਇਹ ਵੀ ਕਾਂਗਰਸ ਦਾ ਵਾਅਦਾ। ਸਭ ਨੂੰ ਅਸੀਂ 1 ਲੱਖ ਰੁਪਇਆ ਸਾਲਾਨਾ, 8,500 ਰੁਪਇਆ ਮਹੀਨਾ ਉਹਨਾਂ ਨੂੰ ਗ੍ਰਾਂਟ ਦਿਆਂਗੇ। ਅਸੀਂ ਅਮੀਰਾਂ ਵੀ ਜਿਹੜੇ ਉਧਰ ਵੰਡ ਨੌਕਰੀਆਂ ਤੇ ਸੈਂਟਰਲ ਗਵਰਨਮੈਂਟ ਦੀਆਂ ਖਾਲੀ ਪਈਆਂ ਨੇ। ਸਭ ਤੋਂ ਪਹਿਲਾਂ ਸਾਡੀ ਸਰਕਾਰ ਬਣਦੇ ਤਾਂ 30 ਲੱਖ ਦਾ ਇਹ ਭਰਾਂਗੇ। 30 ਲੱਖ ਨੌਕਰੀ, ਹਰ ਬੇਰੁਜ਼ਗਾਰ ਨੂੰ ਲੱਖ ਰੁਪਈਆ ਸਾਲਾਨਾ। ਹਲਕਾ ਇੰਚਾਰਜ, ਸਾਰੇ ਐਕਸ ਐਮਐਲਏ ਸਾਹਿਬ ਦੱਸ ਚੁੱਕੇ ਆ। ਮੈਂ ਤੇ ਤੁਹਾਡਾ ਸੇਵਕ ਹਾਂ, ਜਿੱਥੇ ਤੁਸੀਂ ਲੈ ਗਏ ਉੱਥੇ ਚਲਾ ਗਿਆ। ਜਿਹੜਾ ਕੰਮ ਕਈ ਵਾਰ ਕਰਾ ਦੂੰਗਾ, ਇਹਦਾ ਫਿਕਰ ਨਾ ਕਰਿਓ। ਆ ਲੱਖਾ ਜੀ ਦਾ, ਲੱਖਾ ਜੀ ਤੁਸੀਂ ਭੁੱਲ ਹੀ ਗਏ ਦੁਰਾਹੇ ਵਾਲਾ ਉਹ ਨਹਿਰ ਦਾ ਪੁਲ ਆ, ਤੇ ਉਹ ਨਹਿਰ ਤੇ ਉਹ ਪੁਲ ਦੇ 70 ਕਰੋੜ ਕਰਾ ਕੇ ਲੈ ਕੇ ਆਏ ਤੇ ਹੁਣ ਬਣ ਜੂ ਤੇ ਬਹੁਤ ਸਾਰੇ।
ਦੂੰਗਾ ਕਿ ਡਾਕਟਰ ਅਮਰ ਸਿੰਘ ਨੇ ਆਪਣੇ 5 ਸਾਲਾਂ 'ਚ ਫਤਿਹਗੜ੍ਹ ਸਾਹਿਬ ਦੀ ਕਿਵੇਂ ਨੁਹਾਰ ਬਦਲੀ ਹੈ। ਸੋ ਇਸ ਕਰਕੇ ਅੱਜ ਤੁਹਾਡੇ ਕੋਲੇ ਇੱਕ ਹੀ ਆਪਣੇ ਆਪਣੇ ਕੀਤੇ ਹੋਏ ਪਿਛੋਕੜ ਦੇ ਵਿੱਚ ਮਿਹਨਤ ਦੇ ਨਾਲ ਤੁਹਾਡੇ ਕੰਮਾਂ ਨੂੰ ਕਿਤੇ ਵੀ ਜਾ ਕੇ ਕਰਵਾ ਸਕਦਾ ਤੁਹਾਨੂੰ ਕੰਮ।
ਰੀਬਨ ਦਿਖਦਾ ਨਹੀਂ ਜੀ, ਪਿੱਛੇ ਹੋ ਜਾਓ। ਰੀਬਨ ਨਹੀਂ ਸਰ ਨਜ਼ਰ ਆ ਰਿਹਾ। ਇਹ ਪਲੇਟ ਪਿੱਛੇ ਰੱਖ ਰੀਬਨ ਤੋਂ ਯਾਰ, ਥੋੜਾ ਜਿਹਾ ਪਿੱਛੇ ਨੂੰ ਹੋ। ਕਾਂਗਰਸ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਡਾਕਟਰ ਅਮਰ ਸਿੰਘ ਜਿੰਦਾਬਾਦ। ਡਾਕਟਰ ਅਮਰ ਸਿੰਘ।